ਹਾਂਜੀ ਮਹਾਰਾਜ ਜੀ, ਕਰਾਓ ਦਰਸ਼ਨ ਦਰਸ਼ਨ ਸਾਡੇ ਜਥੇਦਾਰ ਦੇ।
ਧੱਕੇ ਨਾ ਮਾਰੋ ਪਿੱਛੇ।
ਹੱਥ ਉੱਪਰ ਕਰ ਲਓ ਬਈ।
ਹੈਂ, ਡਿਪਟੀ ਸਾਹਿਬ ਨੂੰ? ਅੱਛਾ, ਡਿਪਟੀ ਸਾਹਿਬ ਲੈ ਕੇ ਜਾਣਗੇ?
ਨਹੀਂ ਜੀ, ਉਹਨਾਂ ਗੱਲ ਕਰਨਗੇ ਤੁਹਾਡੇ ਨਾਲ।
ਹਾਂ, ਅੱਛਾ, ਗੱਲ ਕਰਨੀ। ਸੁਪਰਡੈਂਟ ਸਾਹਿਬ ਨੂੰ ਗੱਲ। ਸੈਕੰਡ ਇਹ ਹੈ ਕਿ ਕੋਰਟ ਆਰਡਰ ਮੇਰਾ ਖਿਆਲ ਕਿ 10 ਬੰਦਿਆਂ ਦੀ
ਸਰ, ਸਾਡੇ ਕੋਲ ਕੋਰਟ ਦਾ ਨਾਮ ਹੈ। ਬਾਕੀ ਰੂਲਸ ਦੇ ਅਕੋਰਡਿੰਗ ਸਰ, ਫੈਮਿਲੀ ਤੇ ਐਡਵੋਕੇਟਸ, ਕੋਰਟ ਆਰਡਰ ਅਸੀਂ ਸਰ ਫੋਲੋ ਕਰਦੇ ਹਾਂ ਜੀ।
ਵੈਸੇ ਸੀਖਾਂ ਦਾ ਹੀ ਦਿਖਾ ਦਿਓ।
ਹੈ ਜੀ, ਨਹੀਂ।
ਮੈਂ ਕਿ ਉੱਥੇ ਜੋਧਪੁਰ ਜੇਲ੍ਹ 'ਚ ਬੰਦ ਸੀਗਾ, ਪਰਮਿਸ਼ਨ ਲੈ ਕੇ ਜਾਣਾ ਪੈਂਦਾ ਸੀ ਸੈਂਟਰ ਸਰਕਾਰ ਤੋਂ। ਮਦਰ ਮੇਰੀ ਦੀ ਉੱਥੇ ਕਰਵਾਤੀ, ਨਾਲ ਬ੍ਰਦਰ ਸੀ, ਉਹ ਕਹਿੰਦੇ ਉਹ ਨਹੀਂ ਅੰਦਰ ਆ ਸਕਦਾ। ਹਾਂਜੀ, ਤਾਂ ਫਿਰ ਉਹ ਜਿਹੜੀ ਸੀਗੀ ਉਹਦੇ ਸੀਖਾਂ ਲੱਗੀਆਂ ਸੀ ਬਾਹਰ, ਉਹ ਆਂਹਦੇ ਤੁਹਾਡੇ ਬ੍ਰਦਰ ਨੂੰ ਐਂ ਕਰਕੇ ਕੱਢ ਦਿੰਦੇ, ਉੱਥੋਂ ਦੇ ਦਿੰਦੇ, ਇਤਨਾ ਹੀ ਦਿਖਾ ਦਿਓ।
ਰੂਲਸ ਮੈਂ ਸਰ ਬੇਨਤੀ ਹੈ ਕਿ ਸਾਨੂੰ ਪਤਾ ਹੈ ਵੀ ਕਿਵੇਂ ਕਰਾਇਆ, ਸਾਡੇ ਕੋਲ ਰੂਲ ਹੈ
ਯਾਰ, ਮੈਂ ਸਾਰੇ ਰੂਲ ਜਾਣਦਾ, ਮੇਰਾ 10 ਸਾਲ ਦਾ ਤੁਹਾਡੇ ਕੋਲ ਵੱਧ ਤਜਰਬਾ ਮੇਰਾ ਹੈ ਜੇਲ੍ਹਾਂ ਦਾ। ਹਾਂਜੀ, ਮੈਂ ਤਿਹਾੜ ਤੋਂ ਕੋਈ ਨਹੀਂ। ਹਾਂਜੀ, ਸਾਰੇ ਜਾਣਦਾ। ਅਸਲ 'ਚ ਅਥਾਰਟੀ ਜਿਹੜੀ ਹੈ ਨਾ, ਉਹ ਜੇਲ੍ਹ ਅਥਾਰਟੀ ਕੋਲ, ਕਿਹਨੂੰ ਮਿਲਾਉਣਾ ਕਿ ਨਹੀਂ, ਕਿਹਨੂੰ ਮਿਲਾਉਣਾ।
ਬਿਲਕੁਲ ਸਰ, ਨਹੀਂ ਪਰ ਸਰ ਅਸੀਂ ਬੇਸਿਕ ਰੂਲ ਤਾਂ ਫੋਲੋ ਕਰਦੇ ਕਿ ਅਸੀਂ ਕੋਰਟ ਵੀ ਸਰ।
ਨਹੀਂ, ਬੇਸਿਕ ਰੂਲ ਦੀ ਗੱਲ ਕਰਦਾ ਮੈਂ।
ਹਾਂਜੀ ਹਾਂਜੀ।
ਜਿਹੜੀ ਪਰਮਿਸ਼ਨ ਹੈ ਉਹ ਕਿਹਨੂੰ ਪਰਮਿਟ ਕਰਨਾ, ਉਹ ਜੇਲ੍ਹ ਅਥਾਰਟੀ ਕੋਲੇ, ਨਾ ਕਿ ਕਿਸੇ ਹਰ ਅਥਾਰਟੀ ਕੋਲੇ।
ਤੇ ਸਰ ਉਹਦੇ ਵਿੱਚ ਵੀ ਫੈਮਿਲੀ ਤੇ ਐਡਵੋਕੇਟ ਦੀ ਇਨਫੋਰਮੇਸ਼ਨ, ਫੈਮਿਲੀ ਦੇ ਵਿੱਚ ਜਿਹੜੇ ਉਹ ਸਾਨੂੰ ਨਾਮ, ਸਾਡੇ ਕੋਲ ਨਾਮ ਵੀ ਹੈ, ਨਾਮ ਹੈ ਸਰ ਸਾਡੇ ਕੋਲ ਰਿਕੁਐਸਟ।
ਤੇ ਮੈਂ ਵੀ ਫੈਮਿਲੀ 'ਚ ਹੀ ਹਾਂ,
ਪਾਰਟੀ ਵੀ ਫੈਮਿਲੀ।
ਦੇਖੋ, ਰਾਜਨੀਤੀ ਮਾੜੀ ਵੀ ਦੇਖੀ ਹੈ, ਗੰਦੀ ਵੀ ਦੇਖੀ ਹੈ, ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਪੰਜਾਬ ਦਾ 3 ਵਾਰ ਦਾ MLA, 3 ਵਾਰ ਦਾ, 2 ਵਾਰ ਦਾ ਮਿਨਿਸਟਰ ਜੇ ਜੇਲ੍ਹ 'ਚ ਵੀ ਬੰਦ ਹੈ ਤੇ ਜੇ ਉਹਨੂੰ ਕੋਈ ਮਿਲਣ ਵਾਲਾ ਆਉਂਦਾ ਆ, ਉਹਦਾ ਕੋਈ ਸਾਥੀ ਆਉਂਦਾ ਆ, ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਹੈ, ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ, ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਿੱਤਾਂ ਕੀਤੀਆਂ ਜਾ ਰਹੀਆਂ ਨੇ, ਅੜਚਨਾਂ ਡਾਹੀਆਂ ਜਾ ਰਹੀਆਂ ਨੇ। ਔਰ ਮੈਂ ਤੁਹਾਡੇ ਸਾਹਮਣੇ ਹੀ ਹੈ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ, ਕਿਉਂਕਿ ਜਿੰਨਾ ਕੁ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ, ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ, ਇਹ ਕੇਵਲ ਤੇ ਕੇਵਲ ਜੇਲ੍ਹ ਅਥਾਰਟੀ ਦੀ ਹੈ। ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ੍ਹ ਅਥਾਰਟੀ ਜਿਹਨੂੰ ਮਰਜ਼ੀ ਪਰਮਿਟ ਕਰ ਸਕਦੀ ਹੈ। ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੋਂ ਮੈਨੂੰ ਰਿਫਿਊਜ਼ ਕੀਤਾ ਗਿਆ ਆ, ਇਹ ਵਿਚਾਰੇ ਡਿਪਟੀ ਸੁਪਰਡੈਂਟ ਵੱਲੋਂ ਨਹੀਂ ਕੀਤਾ ਗਿਆ। ਇਹ ਜਿਹੜੇ ਦਿੱਲੀ ਬੈਠੇ ਹਨ ਜਾਂ ਦਿੱਲੀ ਵਾਲੇ ਪੰਜਾਬ 'ਚ ਬੈਠੇ ਹਨ ਜਾਂ ਕੇਜਰੀਵਾਲ ਜਿਹੜਾ ਆ ਜਾਂ ਉਹਦੀ ਟੀਮ ਜਿਹੜੀ ਹੈ, ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਹੈ। ਚਲੋ, ਅਸੀਂ ਨਿਰਾਸ਼ ਹੋ ਕੇ ਚੱਲੇ ਹਾਂ, ਜੀ ਕਰਦਾ ਹੈ ਸੱਜਣ ਨੂੰ ਮਿਲਣ ਨੂੰ, ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਕਿ ਉਹ ਪਰਵਾਹ ਕਰਨ ਵਾਲਾ ਨਹੀਂ, ਉਹ ਧਾਕੜ ਜੱਟ ਹੈ। ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ, ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਆਗੂ ਇੱਥੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥੀਂ ਮੋੜਿਆ ਗਿਆ ਆ। ਪਰ ਇਹ ਮਾੜੀ ਗੱਲ। ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ, ਪਰ ਉਹ ਕਠਪੁਤਲੀ, ਉਹਨਾਂ ਦੇ ਵੱਸ ਦੀ ਗੱਲ ਨਹੀਂ ਗੀ ਨਾ ਉਹਨਾਂ ਨੂੰ। ਹੁਣ ਤੇ ਲਾਂਭਾ ਦੇਣ ਨੂੰ ਜੀ ਨਹੀਂ ਕਰਦਾ। ਉਹਦੇ ਤੇ ਕਈ ਵਾਰ ਤਰਸ ਜਿਹਾ ਵੀ ਆਉਂਦਾ ਕਿ ਗੁਰੂਆ, ਤੇਰੇ ਨਾਲ ਜਿਹੜੀ ਹੋਣ ਡਈ ਹੈ, ਹੋ ਸਕਦਾ ਕਿ ਕਿਸੇ ਦਫ਼ਤਰ ਦਾ, ਤਗੜੇ ਦਫ਼ਤਰ ਦਾ ਜਿਹੜਾ ਚਪੜਾਸੀ ਹੈ, ਉਹ ਵੀ ਜ਼ਿਆਦਾ ਜੁਰਤ ਰੱਖਦਾ ਹੋਵੇ, ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ, ਨਹੀਂ ਸਾਹਿਬ, ਆ ਤੂੰ ਗਲਤ ਕਹਿ ਰਿਹਾ। ਗੁਰੂਆ, ਤੂੰ ਮੁੱਖ ਮੰਤਰੀ ਹੈ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ, ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ, ਤੇ ਤੂੰ ਉੱਥੇ ਵੀ ਅਜੇ ਵੀ ਕੇਜਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ, ਬੜੀ ਉਹਨਾਂ ਦੀ ਗੱਲ ਹੈ ਜੀ, ਬੜੀ ਦੇਣ ਹੈ। ਸ਼ਰਮ ਆਉਂਦੀ ਹੈ।